ਸਤਿ ਸ਼੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਇਸ ਵੀਡੀਓ ਦੇ ਵਿੱਚ ਗੱਲ ਕਰਨੀ ਹੈ ਕੰਗਨਾ ਰਣੌਤ ਦੀ। ਉਹ ਫਿਲਮੀ ਅਦਾਕਾਰਾ ਹੈ ਔਰ ਅੱਜ ਕੱਲ੍ਹ ਉਹ ਮੰਡੀ ਤੋਂ, ਹਿਮਾਚਲ ਤੋਂ ਸਾਂਸਦ ਹੈ, ਭਾਰਤੀ ਜਨਤਾ ਪਾਰਟੀ ਦੀ ਲੋਕ ਸਭਾ ਦੀ ਮੈਂਬਰ ਹੈ। ਤੇ ਉਸਨੇ ਇੱਕ ਫਿਲਮ ਬਣਾਈ ਹੈ ਜਿਹੜੀ 6 ਸਤੰਬਰ ਨੂੰ ਰਿਲੀਜ਼ ਹੋਣੀ ਹੈ। ਉਸ ਫਿਲਮ ਦੇ ਵਿੱਚ ਇੰਦਰਾ ਗਾਂਧੀ ਦਾ ਪਾਰਟ ਉਸਨੇ ਕੀਤਾ ਹੈ, ਲੇਕਿਨ ਉਸਨੇ ਸਿੱਖਾਂ ਦੀ ਤਸਵੀਰ ਬੜੀ ਮਾੜੀ ਪੇਸ਼ ਕੀਤੀ ਹੈ ਇਸ ਫਿਲਮ ਦੇ ਵਿੱਚ। ਇਹ ਤੇ ਆਪਾਂ ਗੱਲ ਕਰਾਂਗੇ, ਲੇਕਿਨ ਉਸ ਤੋਂ ਪਹਿਲਾਂ ਜਿਹੜੀ ਅਕਸਰ ਮੈਂ ਅਪੀਲ ਕਰਦਾ, ਅੱਜ ਵੀ ਕਰ ਰਿਹਾ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਪਹਿਲਾਂ ਫਿਲਮ ਦੀ ਗੱਲ, ਫਿਰ ਆਪਾਂ ਟਿੱਪਣੀ ਕਰਦੇ ਹਾਂ। ਦੇਖੋ, ਫਿਲਮ ਦੀ ਹੀਰੋਇਨ, ਜਿਹਨੂੰ ਲੀਡ ਰੋਲ ਕਹਿੰਦੇ ਆ, ਉਹ ਕੰਗਨਾ ਰਣੌਤ ਦਾ, ਇੰਦਰਾ ਗਾਂਧੀ ਦਾ ਹੈ। ਇੰਦਰਾ ਗਾਂਧੀ ਦੀ ਬਾਇਓਪਿਕ ਹੈ, ਇਸ ਕਰਕੇ ਵੱਡਾ role, main role, lead role Kangana ਦਾ ਹੈ ਇਹਦੇ 'ਚ। ਕੱਲਾ ਕੰਗਨਾ ਦਾ ਲੀਡ ਰੋਲ ਹੀ ਨਹੀਂ, ਬਲਕਿ ਡਾਇਰੈਕਟਰ ਵੀ ਉਹੀ ਹੈ। ਕੱਲੀ ਉਹ ਡਾਇਰੈਕਟਰ ਹੀ ਨਹੀਂ, ਬਲਕਿ one of the producer Kangana Ranaut ਹੈ। ਉਹਦੇ ਨਾਲ ਰੇਨੂ ਪੀਟੀ ਹੈ, ਉਮੇਸ਼ ਕੁਮਾਰ ਬੰਸਲ ਹੈ। ਇਹ ਤਿੰਨੇ ਪ੍ਰੋਡਿਊਸਰ ਨੇ। ਮਨੀਕਰਨਿਕਾ ਫਿਲਮਜ਼ ਦੇ ਨਾਲ ਰਲ ਕੇ ਫਿਲਮ ਬਣਾਈ ਹੈ। ਇੱਕ ਹੋਰ ਕਮਾਲ ਹੈ, ਵੈਸੇ ਤਾਂ ਚਲੋ ਇਹ ਜਿਹੜੀ ਬਾਇਓਪਿਕ ਹੁੰਦੀ ਹੈ, ਇਹ 'ਚ ਕਹਾਣੀ ਕੀ ਲਿਖਣੀ ਤੇ ਫਿਰ ਵੀ ਸਕਰੀਨ ਪਲੇ ਤਾਂ ਲਿਖਣਾ ਹੀ ਹੈ ਨਾ। ਕਹਾਣੀ ਜਿਹੜੀ ਇਹਦੀ ਆਪਦੀ ਹੈ, ਕੰਗਨਾ ਰਣੌਤ ਦੀ ਹੈ। ਸਕਰੀਨ ਪਲੇ 'ਚ ਮਦਦ ਕੀਤੀ ਹੈ ਰਤੀਸ਼ ਕੁਮਾਰ ਨੇ, ਡਾਇਲਾਗ ਵੀ ਰਤੀਸ਼ ਕੁਮਾਰ ਦੇ ਨੇ ਤੇ ਬਣਾਈ ਜੀ ਸਟੂਡੀਓਜ਼ ਨੇ ਹੈ ਇਹ। ਇਹਦਾ ਸਹਿਯੋਗ ਕੀਤਾ ਹੈ ਮਨੀਕਰਨਿਕਾ ਫਿਲਮਸ ਨੇ। ਇਹ ਤਾਂ ਹੈ ਮੁੱਢਲੀ ਜਾਣਕਾਰੀ, ਲੇਕਿਨ ਇਹਦੇ ਵਿੱਚ ਹੋਰ ਕੌਣ ਕੌਣ ਹੈ? ਲੀਡ ਰੋਲ ਤਾਂ ਹੋ ਗਿਆ ਇਹਦਾ, ਜਿਹੜੀ ਇੰਦਰਾ ਗਾਂਧੀ ਬਣੀ ਹੈ। ਇੱਕ ਉਹਦੇ 'ਚ ਕਿਉਂਕਿ ਐਮਰਜੈਂਸੀ ਹੈ, ਐਮਰਜੈਂਸੀ ਦੇ ਵਿੱਚ ਇੱਕ ਵੱਡਾ ਰੋਲ ਹੋਰ ਬੰਦੇ ਦਾ ਰਿਹਾ ਹੈ, ਜਿਹਨੇ ਐਮਰਜੈਂਸੀ ਦਾ ਵਿਰੋਧ ਕੀਤਾ ਸੀ, ਉਹ ਜੇਪੀ, ਜੈ ਪ੍ਰਕਾਸ਼ ਨਾਰਾਇਣ, ਜਿਹਨੇ ਸੰਪੂਰਨ ਕ੍ਰਾਂਤੀ ਦਾ ਨਾਅਰਾ ਦਿੱਤਾ ਸੀ। ਇਸ ਫਿਲਮ ਦੇ ਵਿੱਚ ਅਨੁਪਮ ਖੇਰ ਬਣਿਆ, ਜੇਪੀ ਬਣਿਆ। ਸ਼੍ਰੇਯਸ ਜਿਹੜਾ ਹੈ ਤਲਪੜੇ, ਇਹ ਵੀ ਵਧੀਆ ਐਕਟਰ ਹੈ, ਇਹ ਬਣਿਆ ਅਟਲ ਬਿਹਾਰੀ ਵਾਜਪਾਈ। ਤਾਂ ਇਸ ਤਰ੍ਹਾਂ ਮਹਿਮਾ ਚੌਧਰੀ ਹੈ, ਮਿਲਿੰਦ ਸੋਮਨ ਹੈ, ਇੱਕ ਬੰਦਾ ਜਿਹੜਾ ਦੁਨੀਆ ਤੋਂ ਚਲੇ ਗਿਆ, ਐਕਟਰ ਵਧੀਆ ਸੀ ਉਹ ਵੀ, ਸਤੀਸ਼ ਕੌਸ਼ਿਕ, ਉਹ ਵੀ ਇਸ ਫਿਲਮ ਦੇ ਵਿੱਚ ਹੈ। ਸੋ ਇਹ ਫਿਲਮ ਦੇ ਸਿਤਾਰੇ ਠੀਕ ਨੇ ਜਿਹੜੇ ਉਹਨੇ ਐਕਟਰ ਲਏ ਨੇ, ਇਹ ਹੈ। ਤੇ ਫਿਲਮ 14 ਸਤੰਬਰ ਨੂੰ ਇਹਦਾ ਟ੍ਰੇਲਰ, 14 ਅਗਸਤ ਨੂੰ ਇਹਦਾ ਟ੍ਰੇਲਰ ਰਿਲੀਜ਼ ਹੋਇਆ ਸੀ। ਮੈਂ ਇੱਕ ਨਹੀਂ, ਕਈ ਵਾਰੀ ਦੇਖਿਆ ਔਰ ਮੈਂ ਦੇਖਿਆ ਉਸ ਟ੍ਰੇਲਰ ਦੇ ਵਿੱਚ ਜਿਹੜੀ ਕਿ ਫਿਲਮ 6 ਸਤੰਬਰ ਨੂੰ ਰਿਲੀਜ਼ ਹੋਣੀ ਹੈ, ਤੇ ਮੇਰਾ ਇਹ ਕਹਿਣਾ ਹੈ ਕਿ ਕੁਛ ਨਾ ਕੁਛ ਇਹਦੇ ਬਾਰੇ ਸੋਚਣਾ ਚਾਹੀਦਾ ਹੈ ਜੀਪੀਸੀ ਨੂੰ ਜਾਂ ਸਿੱਖ ਕੌਮ ਨੂੰ, ਕਿਉਂਕਿ ਉੱਥੇ ਤਸਵੀਰ ਸਿੱਖਾਂ ਦੀ ਕੋਈ ਜ਼ਿਆਦਾ ਵਧੀਆ ਨਹੀਂ, ਵਨ ਸਾਈਡਡ ਹੈ, ਸਹੀ ਨਹੀਂ। ਤੱਥ ਆਪਦੇ ਹਿਸਾਬ ਨਾਲ ਪੇਸ਼ ਕੀਤੇ ਹੋਏ ਨੇ, ਤੱਥ ਸਹੀ ਨਹੀਂ ਹੈ। ਇਹੀ ਫਿਲਮਾਂ ਦਾ ਜਿਹੜੀਆਂ ਫਿਲਮਾਂ ਇਸ ਤਰ੍ਹਾਂ ਬਣਦੀਆਂ ਨੇ ਨਾ, ਇਹ ਕਿਸੇ ਨੂੰ ਡਾਊਨ ਕਰਨ ਲਈ ਹੁੰਦੀਆਂ ਨੇ, ਅਲਾਰ ਕਿਸਮ ਦੀਆਂ ਫਿਲਮਾਂ ਹੁੰਦੀਆਂ ਨੇ। ਚਾਹੇ ਡਾਕਟਰ ਮਨਮੋਹਨ ਸਿੰਘ ਨੂੰ ਡਾਊਨ ਕਰਨ ਲਈ ਇਹਨਾਂ ਨੇ ਬਣਾਈ ਸੀ ਐਕਸੀਡੈਂਟਲ ਪ੍ਰਾਈਮ ਮਿਨਿਸਟਰ, ਉਦੋਂ ਇਲੈਕਸ਼ਨ ਤੋਂ ਪਹਿਲਾਂ ਬਣਾਈ ਸੀ। ਇਹ ਵੀ ਇਲੈਕਸ਼ਨ ਤੋਂ ਪਹਿਲਾਂ ਆ ਜਾਂਦੀ, ਇਹ ਕਿਹੜਾ ਇੱਕ ਦਿਨ 'ਚ ਹੈ? ਮੋਦੀ ਸਾਹਿਬ ਕਿੰਨਾ ਤਾਂ ਰੌਲਾ ਪਾਉਂਦੇ ਸੀ ਐਮਰਜੈਂਸੀ, ਐਮਰਜੈਂਸੀ, ਲੇਟ ਹੋ ਗਈ। ਇਹ ਫਿਲਮ ਅਸਲ ਦੇ ਵਿੱਚ ਮੋਦੀ ਸਾਹਿਬ ਨੂੰ ਖੁਸ਼ ਕਰਨ ਲਈ ਤਾਂ ਫਿਲਮ ਹੈ। ਸਾਰੇ ਹੀ ਬੰਦੇ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਨੇ, ਅਨੁਪਮ ਖੇਰ ਭਾਰਤੀ ਜਨਤਾ ਪਾਰਟੀ ਦੇ, ਇਹਦੀ ਬੀਵੀ ਚੰਡੀਗੜ੍ਹ ਤੋਂ ਕਿਰਨ ਖੇਰ ਸੰਸਦ ਰਹੀ ਹੈ, ਤੇ ਜਿਹੜਾ ਜੀ ਸਟੂਡੀਓ ਸੁਭਾਸ਼ ਚੰਦਰਾ, ਇਹ ਵੀ ਭਾਰਤੀ ਜਨਤਾ ਪਾਰਟੀ ਦਾ ਰਾਜ ਸਭਾ ਦਾ ਮੈਂਬਰ ਰਿਹਾ, ਉਹਦੀ ਮਦਦ ਨਾਲ ਹੀ ਜਿੱਤਿਆ ਸੀ। ਸੋ ਸਾਰੇ ਲਗਭਗ ਆਪ ਵੀ ਹੁਣ ਸੰਸਦ ਹੈ। ਇਹ ਥੋੜ੍ਹੀ ਲੇਟ ਹੋ ਗਈ। ਇਹ ਐਂ ਬਣਾਉਂਦੇ ਨੇ ਫਿਲਮਾਂ। ਇਹ ਤੋਂ ਪਹਿਲਾਂ ਵੀ ਇੱਕ ਫਿਲਮ ਬਣਾਈ ਤੇ ਜਿਹਦੇ 'ਚ ਜਲੂਸ ਕੱਢਿਆ ਪਿਆ ਦਾ ਕੇਜਰੀਵਾਲ ਦਾ, ਔਰ ਸਿਸੋਦੀਆ ਜਿਹਨੂੰ ਫਿਲਮ 'ਚ ਕਨੌਜੀਆ ਨੂੰ ਨਾਂ ਦਿੱਤਾ ਰਾਹੁਲ ਗਾਂਧੀ ਦਾ, ਉਹ ਫਿਲਮ ਹੈ ਪੋਲੀਟੀਕਲ ਵਾਰ। ਇਹ ਫਿਲਮਾਂ ਕੋਈ ਨਵੀਆਂ ਗੱਲ ਨਹੀਂ ਆ। ਮੈਂ ਤੁਹਾਨੂੰ ਐਕਸੀਡੈਂਟ ਪ੍ਰਾਈਮ ਮਿਨਿਸਟਰ ਡਾਕਟਰ ਮਨਮੋਹਨ ਸਿੰਘ ਦਾ ਇਲੈਕਸ਼ਨ ਤੋਂ ਪਹਿਲਾਂ ਆਈ ਸੀ। ਇਸੇ ਤਰ੍ਹਾਂ ਆਂਧੀ ਫਿਲਮ ਕਿਸੇ ਟਾਈਮ, ਰਾਜਨੀਤੀ ਫਿਲਮ, ਬਹੁਤ ਫਿਲਮਾਂ ਇਸ ਕਿਸਮ ਦੀਆਂ ਆਉਂਦੀਆਂ ਨੇ ਤੇ ਆਪਦੇ ਹਿਸਾਬ ਨਾਲ ਤੱਥਾਂ ਨੂੰ ਫਿਰ ਜਿਹੜਾ ਤਰੋੜਿਆ ਮਰੋੜਿਆ ਜਾਂਦਾ ਹੈ। ਇਹ ਜਿਹੜੀ ਕੰਗਨਾ ਰਣੌਤ ਹੈ, ਐਕਟਿੰਗ ਅੱਛੀ ਕਰਦੀ ਹੈ। ਇਹਦੀ ਜੈ ਲਲਿਤਾ ਬਣੀ ਸੀ, ਬਹੁਤ ਸੋਹਣੀ ਐਕਟਿੰਗ ਉਹਦੇ 'ਚ ਇਹਨੇ ਕੀਤੀ ਸੀ। ਖੈਰ, ਆਪਾਂ ਤਾਂ ਗੱਲ ਕਰ ਰਹੇ ਹਾਂ ਇਹ ਐਮਰਜੈਂਸੀ ਫਿਲਮ ਦੀ। ਐਮਰਜੈਂਸੀ ਦੇ ਵਿੱਚ ਦੇਖੋ, ਜਿਹੜੀ ਗੱਲ ਪਹਿਲਾਂ ਮੈਂ ਉਹੀ ਕਰ ਲਾਂ ਜਿਹਦਾ ਮੈਨੂੰ ਇਤਰਾਜ਼ ਹੈ। ਦੇਖੋ, ਕਿਤੇ ਵੀ ਮੈਂ ਇਹ ਨਹੀਂ ਦੇਖਿਆ ਕਿ ਸੰਤ ਭਿੰਡਰਾਂ ਵਾਲੇ ਨੇ ਕਦੇ, ਹਾਂ, ਇਹ ਗੱਲ ਜ਼ਰੂਰ ਆਉਂਦੀ ਹੈ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੂੰ ਸੰਜੇ ਗਾਂਧੀ ਤੇ ਗਿਆਨੀ ਜ਼ੈਲ ਸਿੰਘ, ਚੰਡੀਗੜ੍ਹ ਦੇ ਹੋਟਲ ਦੇ ਵਿੱਚ ਮੀਟਿੰਗ ਹੋਣਾ ਤੇ ਗਿਆਨੀ ਜ਼ੈਲ ਸਿੰਘ ਦਾ ਇਸ ਤਰ੍ਹਾਂ ਦੀਆਂ ਕਿਤਾਬਾਂ 'ਚ ਜ਼ਿਕਰ ਹੋਣਾ ਜਾਂ ਇਹ ਗੱਲ ਬਾਹਰ ਆਉਣਾ, ਇਹ ਤਾਂ ਹੈ। ਲੇਕਿਨ ਉਹੋ ਜਿਹੇ ਬੰਦੇ ਤੋਂ ਜਾਂ ਇਹ ਉਹ ਕਿਰਦਾਰ ਬਣਾ ਕੇ ਜਿਹੜਾ ਇਹ ਪੁੱਛਣਾ ਤੇ ਫਿਰ ਉਹਦਾ ਜਵਾਬ ਦੇਣਾ, ਉਹ ਕਹਿੰਦਾ, "तुम जानते हो", ਇਹਦਾ ਇੱਕ ਡਾਇਲਾਗ ਹੈ, "तुम जानते हो कि हमारी पार्टी को क्या चाहिए?" ਤੇ ਫਿਰ ਉਹਦਾ ਜਵਾਬ ਜਿਹੜਾ ਹੈ ਦਿੰਦਾ ਹੈ, ਜਿਹੜਾ ਸੰਤ ਭਿੰਡਰਾਂ ਵਰਗਾ ਕਿਰਦਾਰ ਹੈ, "ਤੁਹਾਡੀ ਪਾਰਟੀ ਨੂੰ ਵੋਟ ਚਾਹੀਦੇ ਨੇ", ਪੰਜਾਬੀ 'ਚ ਜਵਾਬ ਦਿੰਦਾ ਹੈ, "ਤੁਹਾਡੀ ਪਾਰਟੀ ਨੂੰ ਵੋਟ ਚਾਹੀਦੇ ਨੇ, ਸਾਨੂੰ ਚਾਹੀਦਾ ਖਾਲਿਸਤਾਨ।" ਹੁਣ ਮੈਨੂੰ ਨਹੀਂ ਲੱਗਦਾ ਕਿ ਕਦੇ ਸੰਤ ਭਿੰਡਰਾਂਵਾਲੇ ਨੇ ਇਸ ਤਰ੍ਹਾਂ ਖਾਲਿਸਤਾਨ ਮੰਗਿਆ ਹੋਵੇ।
ਮੈਂ ਇੰਟਰਵਿਊ ਕੀਤਾ ਸੰਤ ਭੰਡਰਾਲੇ ਨੂੰ, ਕਦੇ ਵੀ ਇਸ ਤਰ੍ਹਾਂ ਦੀ ਗੱਲ ਨਹੀਂ। ਕਹਿੰਦੇ ਸੀ, ਜਦੋਂ ਉਹਨੂੰ ਕੋਈ ਵੀ ਪੁੱਛਦਾ ਸੀ, ਭਾਈ ਜੇ ਕੋਈ ਦਿੰਦਾ ਲੈ ਲਾਂਗੇ ਖਾਲਿਸਤਾਨ, ਪਰ ਉਹਨਾਂ ਨੇ ਇਸ ਤਰ੍ਹਾਂ ਕਦੇ ਨਹੀਂ ਗੱਲ ਕੀਤੀ ਸੀ ਜਿਸ ਤਰ੍ਹਾਂ ਇੱਥੇ ਪੇਸ਼ ਕੀਤਾ ਗਿਆ। ਜੇ ਐਮਰਜੈਂਸੀ 'ਚ ਪੇਸ਼ ਕਰਨਾ ਸੀ, ਜੇ ਸਹੀ ਤਸਵੀਰ ਐਮਰਜੈਂਸੀ ਦੇਣੀ ਸੀ, ਜਦੋਂ ਐਮਰਜੈਂਸੀ ਲੱਗ ਜਾਂਦੀ, ਤੇ ਹੁਣ ਜੇਪੀ ਵੀ ਤਾਂ ਦਿਖਾਇਆ ਹੈ ਇਹਦੇ 'ਚ ਅਨੁਪਮ ਖੇਰ, ਤਾਂ ਮੈਂ ਤੁਹਾਡੇ ਨਾਲ ਜ਼ਿਕਰ ਕਰਦਾ ਕਿ ਇੱਥੇ ਪ੍ਰਕਾਸ਼ ਸਿੰਘ ਬਾਦਲ ਕੌਣ ਹੈ, ਇੱਥੇ ਗੁਰਚਰਨ ਸਿੰਘ ਟੌਹੜਾ ਕੌਣ ਹੈ, ਕਿਉਂਕਿ ਸਿੱਖਾਂ ਨੇ, ਅਕਾਲੀਆਂ ਨੇ ਸਭ ਤੋਂ ਜ਼ਿਆਦਾ ਵਿਰੋਧ ਕੀਤਾ ਸੀ ਐਮਰਜੈਂਸੀ ਦਾ। ਔਰ ਕਿਹਾ ਜਾਂਦਾ ਇੰਦਰਾ ਗਾਂਧੀ ਨੇ ਕਿਹਾ ਸੀ, ਉਹ ਦਿਖਾਉਣਾ ਚਾਹੀਦਾ ਸੀਨ ਕਿ ਤੁਸੀਂ ਕਿਉਂ ਵਿਰੋਧ ਕਰਦੇ ਹੋ, ਤੁਸੀਂ ਦੱਸੋ ਤੁਹਾਨੂੰ ਪੰਜਾਬ ਲਈ ਕੀ ਚਾਹੀਦਾ ਹੈ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਉੱਥੇ ਦੱਸੀ ਗਈ ਤੇ ਜਿਹਨੂੰ ਹਾਈਲਾਈਟ ਕਰਨਾ ਹੈ, ਉਹਦੀ ਮਰਜ਼ੀ ਨਾਲ ਹਾਈਲਾਈਟ ਕੀਤਾ। ਔਰ ਹੈਰਾਨੀ ਦੀ ਗੱਲ ਹੈ, ਹਾਈਲਾਈਟ ਵੀ ਇਸ ਤਰ੍ਹਾਂ ਕੀਤਾ ਜਿਹੜਾ ਕਦੇ ਵੀ ਸੱਚ ਹਜ਼ਮ ਨਹੀਂ ਹੁੰਦਾ। ਹੁਣ ਮੰਨ ਲਓ ਇੰਦਰਾ ਗਾਂਧੀ ਵਾਜਪਾਈ ਨੂੰ ਮਿਲਣ ਗਈ ਹੈ ਫਿਲਮ ਦੇ ਵਿੱਚ ਤੇ ਜਾ ਕੇ ਉੱਥੇ ਕਹਿ ਰਹੀ ਹੈ, "वाजपेयी जी, मैं तो एक राजनेता से मोल भाव करने आई थी, तो अब मेरे सामने तो एक सच्चा देशभक्त निकला।" ਯਾਨੀ ਇਹ ਇੰਦਰਾ ਗਾਂਧੀ ਦੇ ਮੂੰਹੋਂ ਹੈ ਕਿ ਤੂੰ ਸੱਚਾ ਦੇਸ਼ ਭਗਤ ਹੈ, ਮੈਂ ਤਾਂ ਕਿਸੇ ਹੋਰ ਨੂੰ ਮਿਲਣ ਆਈ ਸੀ। ਦੇਸ਼ ਹਮਾਰਾ ਵੀ ਹੈ, ਵਾਜਪਾਈ ਦੇ ਮੂੰਹੋਂ ਇਹ ਹੈ। ਇਸੇ ਤਰ੍ਹਾਂ ਜਨਰਲ ਮਾਨੇਕਸ਼ਾ ਦਾ ਵੀ ਰੋਲ ਇਸੇ ਤਰ੍ਹਾਂ ਦਾ ਉਹਦੇ 'ਚ। ਫਿਰ ਇੱਕ ਡਾਇਲਾਗ ਕਮਾਲ ਦਾ ਹੈ, ਜਿਹਦੇ 'ਚ ਕਿੰਨਾ ਡਾਊਨ ਕਾਂਗਰਸ ਨੂੰ ਕੀਤਾ ਗਿਆ, ਇੰਦਰਾ ਗਾਂਧੀ ਨੂੰ ਕੀਤਾ ਗਿਆ। ਉੱਥੇ ਕਹਿੰਦੇ ਨੇ, "शिमला एग्रीमेंट तो भारत की बहुत बड़ी हार हुई फिर तो।" यही तो है, जब कोई देश के लिए नहीं, सत्ता के लिए लड़ता है। ਇਸ ਤਰੀਕੇ ਨਾਲ ਡਾਊਨ ਕੀਤਾ ਗਿਆ। ਗੱਲ ਯਾਨੀ ਸੰਪੂਰਨ ਕ੍ਰਾਂਤੀ ਦੀ ਆਈ, ਅਨੁਪਮ ਖੇਰ ਨੇ ਰੋਲ, ਉਹ ਐਕਟਿੰਗ ਤਾਂ ਉਹ ਵੀ ਬਹੁਤ ਵਧੀਆ ਕਰਦਾ ਹੈ। ਸੰਜੇ ਗਾਂਧੀ ਹਾਲਾਂਕਿ ਉਸ ਤਰ੍ਹਾਂ ਦਾ ਨਹੀਂ, ਸੰਜੇ ਗਾਂਧੀ ਦਾ ਜਿਹੜਾ ਰੋਲ, ਉਹ ਸੰਜੇ ਗਾਂਧੀ ਵਰਗੀ ਸ਼ਕਲ ਭਾਵੇਂ ਨਹੀਂ, ਪਰ ਸਮਝ ਆਉਂਦਾ ਹੈ। ਤੇ ਉਹ ਵੀ, ਉਹਦੇ 'ਚ ਵੀ ਡਾਇਲਾਗ ਹੈ, "अगर कुर्सी छोड़ती तो फिर गई, सभी अखबारों की बिजली काट दो।" ਯਾਨੀ ਉਹਦੇ 'ਚ ਇੱਕ ਡਾਇਲਾਗ ਇਹ ਵੀ ਹੈ, "किसी ने सोचा था कि लोकतंत्र का ऐसा गला घोटा जाएगा?" ਮਤਲਬ ਇਸ ਤਰ੍ਹਾਂ ਦੇ ਡਾਇਲਾਗ ਉਹਦੇ 'ਚ, ਯਾਨੀ ਪੂਰਾ ਇੱਕ ਪ੍ਰੋਪੇਗੈਂਡਾ ਵਾਲੀ ਜਿਹੜੀ ਫਿਲਮ ਅਸੀਂ ਕਹਿੰਦੇ ਹਾਂ, ਉਸ ਕਿਸਮ ਦੀ ਇਹ ਫਿਲਮ ਬਣੀ ਹੈ। ਮੈਨੂੰ ਇਤਰਾਜ਼ ਇਹ ਨਹੀਂ, ਫਿਲਮਾਂ ਬਣਨਗੀਆਂ ਬਹੁਤ ਵਾਰ, ਪਹਿਲੀ ਵਾਰ ਨਹੀਂ ਕੀਤਾ। ਇਹ ਲੇਟ ਹੋਣਾ ਗੱਲ ਵੱਖਰੀ ਹੈ ਕਿ ਐਮਰਜੈਂਸੀ ਤੇ ਤੁਹਾਡੇ ਸਾਹਮਣੇ ਹੈ। ਐਮਰਜੈਂਸੀ ਬਾਰੇ ਮਤਾ ਪਾਸ ਜਿਹੜੀ ਓਮ ਬਿਰਲਾ ਸਾਡੇ ਸਪੀਕਰ ਸਾਹਿਬ ਨੇ ਰੋਕਣ ਦੇ ਬਾਅਦ, ਵਿਰੋਧ ਦੇ ਬਾਵਜੂਦ ਵਿਰੋਧੀ ਧਿਰ ਦੇ, ਕਿਉਂਕਿ ਠਿੱਠ ਕਰਨਾ ਸੀ ਤੇ ਕਿਉਂਕਿ ਜਿਹੜੇ ਕਾਂਗਰਸ ਪਾਰਟੀ ਲਗਾਤਾਰ ਇਹ ਕਹਿ ਰਹੀ ਸੀ ਇਹ ਸੰਵਿਧਾਨ ਬਦਲ ਦਾਂਗੇ, ਇਹਨਾਂ ਦੇ ਬੰਦੇ ਵੀ ਇਹ ਕਹਿ ਰਹੇ ਸੀ ਸਾਨੂੰ ਇੰਨੀ ਕੁ 2/3 ਮੈਜੋਰਟੀ ਦਿਓ ਤਾਂ ਕਿ ਅਸੀਂ ਸੰਵਿਧਾਨ ਬਦਲ ਦਈਏ। ਉਹ ਕਹਿੰਦੇ ਸੰਵਿਧਾਨ ਦਾ ਗਲਾ ਤਾਂ ਤੁਸੀਂ ਕੱਟਿਆ, ਗੱਲ ਤਾਂ ਇਹ ਕਰਨੀ ਸੀ। ਔਰ ਮੋਦੀ ਸਾਹਿਬ ਰਿਵਾਰਡ ਤਾਂ ਦਿੰਦੇ ਨੇ ਉਹਨਾਂ ਦਾ, ਚਾਹੇ ਐਮਰਜੈਂਸੀ ਫਿਲਮ ਬਾਅਦ ਚ ਆਈ ਹੈ, ਇਸ ਨੂੰ ਟਿਕਟ ਦਿੱਤੀ, ਇਹਨੂੰ ਜਿਤਾਇਆ। ਉਹ ਇਹੀ ਕਰਦੇ ਨੇ, ਜਿਵੇਂ ਉਹਨੇ ਕਿਹਾ ਸੀ ਨਾ ਅਨੁਰਾਗ ਠਾਕੁਰ ਨੇ ਦਿੱਲੀ ਦੇ ਵਿੱਚ, "देश के गद्दारों को गोली मारो सालों को", ਤੇ ਮੰਤਰੀ ਬਣਾਤਾ ਸੀ। ਇਸ ਵਾਰ ਵੀ ਕੁਝ ਦੇਣਾ ਉਹਨੂੰ, ਕਿਉਂਕਿ ਜੋ ਕਿਹਾ ਉਹਨੇ ਰਾਹੁਲ ਗਾਂਧੀ ਨੂੰ ਕਿ जिनकी जात का नहीं पता, वो लोगों से जात पूछते हैं, ਤੇ ਮੋਦੀ ਸਾਹਿਬ ਨੇ ਉਹਨੂੰ ਜਿਹੜਾ ਹੈ ਰੀਟਵੀਟ ਕੀਤਾ। ਲੋਕਾਂ ਨੇ ਕਹਿੰਦੇ ਸੁਣੋ, ਤੇ ਉਹਨਾਂ ਨੂੰ ਇਹ ਗੱਲ ਚੰਗੀ ਲੱਗਦੀ ਹੈ। ਕੋਈ ਵੀ ਕਰੇ, ਚਾਹੇ ਸਾਧਵੀ ਪ੍ਰਗਿਆ ਕਰੇ, ਚਾਹੇ ਅਨੁਰਾਗ ਠਾਕੁਰ ਕਹੇ, ਚਾਹੇ ਕੰਗਨਾ ਰਣੌਤ ਕਰੇ। ਕੰਗਨਾ ਰਣੌਤ ਤਾਂ ਬਾਰ-ਬਾਰ ਕਰਦੀ ਹੈ। ਪਹਿਲਾਂ ਉਹਨੇ ਕਿਸਾਨਾਂ ਦੇ ਖਿਲਾਫ ਬੋਲਣਾ ਸ਼ੁਰੂ ਕੀਤਾ, ਦਿਲਜੀਤ ਦੋਸਾਂਝ ਨਾਲ ਸੋਸ਼ਲ ਮੀਡੀਆ ਤੇ ਭਿੜੀ, ਫਿਰ ਇੱਕ ਔਰਤ ਨੂੰ ਕਹਤਾ ਇਹ ਤਾਂ 100-100 ਚ ਮਿਲ ਜਾਂਦੀਆਂ ਨੇ, ਤੇ ਫਿਰ ਇਹਨੂੰ ਘੇਰਿਆ ਵੀ ਸੀ ਅਨੰਦਪੁਰ ਸਾਹਿਬ, ਕੀਰਤਪੁਰ ਸਾਹਿਬ ਦੇ ਕੋਲ। ਤੇ ਫਿਰ ਉਹ ਤੋਂ ਬਾਅਦ ਆ ਜਿਹੜਾ ਥੱਪੜ ਪਿਆ ਇਹਦੇ ਏਅਰਪੋਰਟ ਤੇ, ਉੱਥੇ ਵੀ ਜਾਂਦੀ ਹੋਈ ਇਹੀ ਕਹਿ ਗਈ ਕਿ ਜੀ ਇਹ ਦੇਖ ਲਓ, ਪੰਜਾਬ 'ਚ ਅੱਤਵਾਦ ਫੈਲ ਰਿਹਾ। ਔਰ ਕਮਾਲ ਇਹ ਹੋਈ, ਇਸ ਫਿਲਮ ਦੀ ਇੰਟਰਵਿਊ ਦਿੰਦੇ ਹੋਏ ਨਾ, ਜਦੋਂ ਉਹਨੇ ਕੀਤਾ, ਪ੍ਰੈਸ ਵਾਲਿਆਂ ਨੇ ਪੁੱਛਿਆ ਕਿ ਤੁਸੀਂ ਇਹ ਫਿਲਮ ਕਿਵੇਂ, ਕਹਿੰਦੀ ਮੈਨੂੰ ਬਹੁਤ ਦਿਲਚਸਪੀ ਹੈ ਰਾਜਨੀਤੀ 'ਚ ਔਰ ਮੈਂ ਕਾਫੀ ਪੜ੍ਹਦੀ ਹਾਂ, ਮੈਨੂੰ ਸਭ ਪਤਾ ਹੈ ਦੇਸ਼ ਦਾ। ਕੀ ਸਵਾਹ ਪਤਾ ਤੈਨੂੰ ਬੀਬਾ? ਤੂੰ ਇਹ ਤਾਂ ਕਹਿ ਰਹੀ ਹੈ ਕਿ ਦੇਸ਼ ਦੇ ਪਹਿਲੇ ਪ੍ਰਧਾਨ ਮੰਤਰੀ ਸੁਭਾਸ਼ ਚੰਦਰ ਬੋਸ ਸੀ। ਹਾਂ, ਖੁਸ਼ ਕਰਨਾ ਤੈਨੂੰ ਜ਼ਰੂਰ ਆਉਂਦਾ। ਤੂੰ ਤਾਂ ਇਹ ਵੀ ਕਿਹਾ ਕਿ ਦੇਸ਼ ਆਜ਼ਾਦ 2014 ਚ ਹੋਇਆ, ਪਹਿਲਾਂ ਨਹੀਂ ਹੋਇਆ। 14 ਚ ਉਦੋਂ ਹੋਇਆ ਜਦੋਂ ਮੋਦੀ ਸਾਹਿਬ ਪ੍ਰਧਾਨ ਮੰਤਰੀ ਬਣੇ ਨੇ। ਕਮਾਲ ਹੈ ਬਸ, ਇਹ ਸਿੱਖ ਲੈਣਾ ਚਾਹੀਦਾ ਇੱਥੋਂ ਤੋਂ ਗੁਰ। ਮੋਦੀ ਸਾਹਿਬ ਖੁਸ਼, ਤੇ ਮੋਦੀ ਸਾਹਿਬ ਖੁਸ਼ ਹੋਣ ਜਾਣ, ਦੇਸ਼ 'ਚ ਨਫ਼ਰਤ ਨਾ ਫੈਲਾਓ। ਇਹ ਜ਼ਰੂਰ ਹੈ, ਇਹ ਫਿਲਮ ਬਾਰੇ ਸੋਚਿਆ ਜਾਣਾ ਚਾਹੀਦਾ ਹੈ। 6 ਤਰੀਕ ਨੂੰ ਹੋਣੀ ਹੈ। ਐਸਜੀਪੀਸੀ ਟ੍ਰੇਲਰ ਦੇਖ ਲੇ, ਉਹ 'ਚ ਉਹਨਾਂ ਨੂੰ ਅੰਦਾਜ਼ਾ ਹੋ ਜੂ ਤੇ ਇਹਦਾ ਵਿਰੋਧ ਦਰਜ ਕਰੋ। ਘੱਟੋ ਘੱਟ ਇਹ ਸੀਨ ਕੱਟੇ ਜਾਣੇ ਚਾਹੀਦੇ ਨੇ। ਅੱਜ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।